ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਪਰਜ਼ੋਰ ਚੱਲਦੀਆਂ ਪਈਆਂ ਨੇ ਥਾਂ-ਥਾਂ ਤੇ ਜਾ ਕੇ ਨਵਜੋਤ ਸਿੱਧੂ ਨੇ ਪ੍ਰੋਗਰਾਮ ਵਿੱਡੇ ਹੋਏ ਨੇ ਔਰ ਥਾਂ-ਥਾਂ ਤੇ ਜਾ ਕੇ ਹੀ ਨਵਜੋਤ ਸਿੱਧੂ ਪ੍ਰਚਾਰ ਵੀ ਕਰ ਰਹੇ ਨੇ ਕਾਂਗਰਸ ਦਾ ਪ੍ਰਚਾਰ ਕਰ ਰਹੇ ਨੇ ਔਰ ਉਸੇ ਦੌਰਾਨ ਆਪਣੀ ਹੀ ਇੱਕ ਰੈਲੀ ਦੌਰਾਨ ਜਦੋਂ ਮੋਗਾ ਦੇ ਵਿੱਚ ਨਵਜੋਤ ਸਿੱਧੂ ਮੌਜੂਦ ਸਨ ਤੇ ਉੱਥੇ ਸਟੇਜ ਦੇ ਉੱਤੇ ਦਹਾੜ ਦੇ ਨਜ਼ਰ ਆਏ ਨੇ ਨਵਜੋਤ ਸਿੰਘ ਸਿੱਧੂ ਸੀਐਮ ਭਗਵੰਤ ਮਾਨ ਨੂੰ ਖੁੱਲਾ ਚੈਲੰਜ ਦਿੰਦੇ ਨਜ਼ਰ ਆਏ ਨੇ ਕਹਿੰਦੇ ਜੇ ਮਾਂ ਦਾ ਦੁੱਧ ਪੀਤਾ ਹੈ ਤੇ ਆ ਸਿੱਧੇ ਤੌਰ ਦੇ ਉੱਤੇ ਬੈਠ ਕੇ ਡਿਸਕਸ਼ਨ ਕਰ ਤਥਾਂ ਤੇ ਉੱਤੇ ਗੱਲ ਕਰਨ ਨੂੰ ਨਵਜੋਤ ਸਿੱਧੂ ਕਹਿੰਦੇ ਨੇ ਸੀਐਮ ਭਗਵੰਤ ਮਾਨ ਨੂੰ ਖੁੱਲਾ ਚੈਲੰਜ ਕੀਤਾ ਗਿਆ ਨਵਜੋਤ ਸਿੰਘ ਸਿੱਧੂ ਵੱਲੋਂ ਲੰਗੇ ਸਮੇਂ ਦੇ ਵਿੱਚ ਲਗਾਤਾਰ ਥਾਂ-ਥਾਂ ਤੇ ਰੈਲੀਆਂ ਕਰਦੇ ਨਵਜੋਤ ਸਿੱਧੂ ਨਜ਼ਰ ਆਏ ਨੇ ਧਾਵੇਂ ਕਿ ਆਪਣੀ ਪਾਰਟੀ ਦੇ ਮੈਂਬਰ ਹੀ ਨਵਜੋਤ ਸਿੱਧੂ ਨੂੰ ਨਾਕਾਰਦੇ ਪਏ ਨੇ ਨਵਜੋਤ ਸਿੱਧੂ ਦੇ ਖਿਲਾਫ ਕਾਰਵਾਈ ਉਡੀਕਦੇ ਪਏ ਨੇ ਉੱਥੇ ਹੀ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਲਗਾਤਾਰ ਧੜਾ-ਧੜ ਰੈਲੀਆਂ ਕਰਦੇ ਨਜ਼ਰ ਆ ਰਹੇ ਨੇ ਥਾਂ-ਥਾਂ ਤੇ ਜਾ ਕੇ ਰੈਲੀ ਉਦਘਾਟਨ ਜਿਹੜੇ ਕੀਤੇ ਜਾ ਰਹੇ ਨੇ ਨਵਜੋਤ ਸਿੰਘ ਸਿੱਧੂ ਵੱਲੋਂ ਔਰ ਉਸੇ ਦੇ ਚਾਲ ਦੇ ਮੋਗਾ ਦੇ ਵਿੱਚ ਰੈਲੀ ਕਰਦੇ ਨੇ ਤੇ ਨਾਲ ਦੀ ਨਾਲ ਸੀਐਮ ਭਗਵੰਤ ਮਾਨ ਨੂੰ ਖੁੱਲਾ ਚੈਲੰਜ ਦੇ ਦਿੰਦੇ ਨੇ ਨਵਜੋਤ ਸਿੰਘ ਸਿੱਧੂ ਔਰ ਇੱਥੋਂ ਤੱਕ ਕਹਿੰਦੇ ਨੇ ਕਿ ਇੱਕ ਬੰਦ ਕਮਰਾ ਮੀਟਿੰਗ ਕਰੇ ਮੇਰੇ ਨਾਲ ਸੀਐਮ ਭਗਵੰਤ ਮਾਨ ਸਾਫ਼ ਤੌਰ ਦੇ ਉੱਤੇ ਚੈਲੰਜ ਕਰਦੇ ਨੇ ਸੀਐਮ ਭਗਵੰਤ ਮਾਨ ਨੂੰ ਕਿ ਪੰਜਾਬ ਦੇ ਮੁੱਦਿਆਂ ਦੇ ਉੱਤੇ ਮੇਰੇ ਨਾਲ ਗੱਲ ਕਰੇ ਸੀਐਮ ਭਗਵੰਤ ਮਾਨ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਪੰਜਾਬ ਪ੍ਰਧਾਨ ਨਵਜੋਤ ਸਿੰਘ ਸਿੱਧੂ ਡਟ ਕੇ ਸੀਐਮ ਭਗਵੰਤ ਮਾਨ ਦਾ ਵਿਰੋਧ ਤਾਂ ਕਰ ਰਹੇ ਨੇ ਪਰ ਇਹਨਾਂ ਗੱਲਾਂ ਦੇ ਵਿੱਚ ਕਹਿੰਦੇ ਕਹਿੰਦੇ ਇਹ ਕੀ ਕਹਿ ਗਏ ਨੇ ਆਓ ਤੁਹਾਨੂੰ ਉਹ ਸੁਣਾ ਦਿੰਨੇ ਆ ਜਿੱਥੇ ਲੋਕ ਆਪਾਂ ਘਰ ਘਾਟੇ ਹੋਣ ਜਿੱਥੇ ਲੋਕ ਭਲਾਈ ਦੀ ਨਾਮ ਦੀ ਚੀਜ਼ ਕੋਈ ਨਹੀਂ ਤੇ ਸਰਵ ਲੋਕ ਖੋ ਹੋਵੇ ਉਹਨੂੰ ਡੈਕਟੋਕ੍ਰੇਸੀ ਕਹਿੰਦੇ ਛੋੜ ਅੰਦਰ ਪੰਜਾਬ ਛੋੜਾ ਨਾ ਅੰਦਰ ਜਾਂਦਾ ਛੋੜਾ ਨਾ ਅੰਦਰ ਮੈਂ ਛੋੜ ਕੇ ਕਹਿੰਦਾ ਭਗਵੰਤ ਮਾਨਾ ਮੈਨੂੰ ਕਿਹਦਾ ਜਵਾਬ ਦੇ ਰਹੇ ਹੋ ਤੂੰ ਕਹਿਣਾ ਨਾ ਫੈਕਟਰੀ ਸਿੱਧੂ ਤੇਰੇ ਕੋਲ ਤੈਨੂੰ ਫੈਕਟਰ ਅੱਜ ਘੰਘਾਂ ਵਾਲ ਮਾਰਦੇ ਆ ਜੇ ਇੱਕ ਲੱਭਿਆ ਤੈਨੂੰ ਤੇ ਮੇਰਾ ਨਾਮ ਲਾ ਲਈਂ ਹੋਰ ਅਰੇ ਬੱਚੇ ਤੂੰ ਅੱਜ ਖੜਾ ਹੋਗੇ ਆਹ ਦੇ 100000 ਰੁਪਏ ਦਾ ਚੇਲਾ ਭਗਵਾਨ ਜੇ

ਨਹੀਂ ਕਰਨਦੇ ਆ ਉਹ ਕਿਹੜਾ ਲੋਨ ਹੈ ਜਿਹੜੇ 21 21000 ਰੁਪਏ ਦੀ ਟਰਾਲੀ ਵੇਚਦੇ ਆ ਰੇਤੇ ਨਹੀਂ ਉਹ ਕਿਹੜਾ ਲੋਨ ਹੈ ਜਿਹਨਾਂ ਨੂੰ ਰੋਟੀ ਖਾਣ ਨੂੰ ਪੈਸੇ ਨਹੀਂ ਸੀ ਆ ਤੇ 42 ਕਰੋੜ ਰੁਪਏ ਦੇ ਮਹਿਰ ਖੀਚ ਰਹੇ ਨੇ ਉਹ ਕਿਹੜੇ ਅਮਲੇ ਨੇ ਜਿਹੜੇ ਟੈਂਸ਼ਨ ਚਾਹ ਪੀਂ ਚੁੱਕੇ ਜਾਂਦੇ ਆ ਉਹ ਕਿਹੜੇ ਅਮਲੇ ਨੇ ਜਿਹੜੇ ਮਾਫੀਆਂ ਨੂੰ ਕੌਂਤੀਆਂ ਨੇ ਭਾਅ ਬੰਨ੍ਹਨੇ ਇਕੜ ਜਮੀਨ ਲਈ ਜਾਂਦੇ ਆ ਚਾਚਾ ਨੇ ਇਕੜ ਜਮੀਨ ਲਈ ਜਾਂਦੇ ਆ ਤੇ ਉਹ ਕਿਹੜਾ ਮੁੱਖ ਮੰਤਰੀ ਹੈ ਉਹ ਕਿਹੜਾ ਭਗਵਾਨ ਮੁੱਖ ਮੰਤਰੀ ਹੈ ਜਿਹੜਾ ਭਿੱਖ ਦਿਖਾ ਕੇ ਸਿੱਖ ਨੂੰ ਭੱਜਿਆ ਤੇ 13 ਕਰੋੜ ਰੁਪਏ ਦੇ ਐਲਵਾਨ ਦੇ ਤਾਰੂ ਦੇ ਲਾਇਸੈਂਸ ਉਹਨਾਂ ਦਾ ਜਵਾਬ ਵੀ ਦੇਣਾ ਠੋਕੋ ਤਾੜੀ ਦੀ ਗੱਲ ਕੀਤੀ ਹੈ ਤੇ ਦੱਸ ਫਿਰ ਕਾਸ਼ ਫਿਰ 12000 ਕਰੋੜ ਰੁਪਏ ਦੀ ਸ਼ਰਾਬ-ਸ਼ਰਾਬ ਦੀ ਆਖੀ ਨਹੀਂ ਅਜੇ ਵੇਚਦੀ ਸਰਕਾਰੀ ਖਜਾਂ ਦੇ ਚੌਂ ਚਾਹੀਦੀ ਹੈ ਅੱਜ ਨੌਜਵਾਨ ਸਭੂ ਜੋਰ ਤੋਂ ਕਰ ਰਹੇ ਆ ਤੁਸੀਂ ਇਸ ਕੰਪਨੀ ਤੋਂ ਬਣਾਉਣਾ ਸੀ ਤੁਸੀਂ ਰੇਟ ਦੀ ਕਾਰਪੋਰੇਸ਼ਨ ਬਣਾਉਣਾ ਸੀ ਤੁਸੀਂ ਹੀ ਸ਼ਰਾਬ ਦੀ ਕਾਰਪੋਰੇਸ਼ਨ ਬਣਾਉਣੇ ਸੀ ਉਹ ਮਿੱਤਰ ਜਾਰੇ

ਸਰਕਾਰ ਨਹੀਂ ਦੇ ਦੇਣੀ ਹਾਂਜੀ ਜੇ ਕੋਈ ਰੇੜੀਆਂ ਚੱਕੇ ਰੇੜੀਆਂ ਵਾਲੇ ਨੂੰ ਖਾਵੇ ਜਾਏ ਇਹ ਤਾਂ ਸਾਡਾ ਜਨਮ ਸਿੱਧ ਅਧਿਕਾਰ ਅਸੀਂ ਜਿੰਨੇ ਚੋਰ ਨੇ ਉਹ ਨੂੰ ਅੰਦਰ ਤੇ ਆ ਤੇ ਜਿਹੜਾ 50 ਹਜ਼ਾਰ ਕਰੋੜ ਰੁਪਇਆ ਸਾਲ ਦਾ ਖਾਵੇ ਮੁੱਖ ਮੰਤਰੀ ਦੀ ਸਰਪ੍ਰਸਤੀ ਦਿਖਾਵੇ ਉਹ ਜਿਹਨੇ ਕਿਉਂ ਨਾ ਜਾਵੇ ਬੋਲ ਕਿਉਂ ਨਾ ਜਾਵੇ ਕਿਉਂ ਨਾ

ਤੇ ਚੁਰਿੰਗਿਆ ਹਜ਼ਾਰ ਕਰੋੜ ਰੁਪਈਆ ਦੇ ਵਿੱਚੋਂ ਦੋ ਸਾਲ ਜੇ ਲਾਓ ਝੋਖਣਾ ਨਹੀਂ ਆਇਆ ਤੇ ਉਹ ਭੱਜਿਆ ਫਿਰਦਾ ਰੇਤ ਦੀ ਉਹ ਸ਼ਰਾਬ ਦੇ ਬਟਾਣੇ ਚੱਕੂ ਭੱਜਿਆ ਫਿਰਦਾ ਹੋਰ ਕਿਸੇ ਨੂੰ ਜਦੋਂ ਸਾਹਮਣੇ ਆ ਕੇ ਕਹਿੰਦਾ ਮੇਰਾ ਫਿਰ ਸਾਹਮਣੇ ਕਿਉਂ ਆਇਆ ਨਹੀਂ ਮੈਂ ਰਹੀ ਬਸ ਤੀਹਾ ਦੇ ਕੇ ਈ ਵੀ ਸਾਹਮਣੇ ਹਾਜ਼ਰ ਹੋਣਾ ਚਾਹੀਦਾ ਹੈ ਤੇ ਤੂੰ ਪੱਟੂ ਤੇਰੇ ਜਿਹੜੇ ਸਰਖਾ ਦੇ ਪਰ ਲੱਗੇ ਆ ਉਹ ਤੂੰ ਹੱਥਿਆਰ ਫੜਦਾ ਇੰਨੀ ਚੋਰ ਕੋਈ ਹੋਰ ਕਰੇ ਤੇ ਤੁਸੀਂ ਕਰੋ ਤਾਂ ਨਿਆਰੀ ਨਹੀਂ ਤਾ ਕੋਈ ਹੋਰ ਤੇਰੇ ਤੇ ਉਹਦਾ ਕੱਟਿਆ ਨਹੀਂ ਤੂੰ ਧੀਲਾ ਝੋਕੋ ਚਕਾ ਦੇ ਉਹ ਸ਼ੀਸ਼ਾ ਖੰਗੂ ਸ਼ੀਸ਼ਾ ਸ਼ੀਸ਼ਾ ਖੰਗੂ ਆਇਆ ਸਾ ਸ਼ੀਸ਼ਾ ਖੰਗੂ ਮੋੜ ਕੇ ਤੂੰ ਬਾਹਰ ਨਿਕਲਣਾ ਹਲੇਗਾ ਜੀਪ ਨਿਕਲ ਸਰ ਸਾਹਿਬ ਤਾਂ ਉਹ ਕਹਿੰਦਾ ਕਿ ਇਹ ਪੰਜਾਬ ਦੇ ਲੋਕਾਂ ਦੀ ਜੈ ਸੁਭਾ ਰਾਜ ਦਾ ਬਹੱਤਰ ਪੁਸਤਕ ਕਰਦਾ ਤੇ 2000 ਬਦਲ ਆਇਆ ਫਿਰ ਦਰਬਾਰਾ ਸਿੰਘ ਦੀ ਗੁਜਾਰਾ ਕਜੀ ਕਿ ਮੇਰਾ ਪਿਓ ਐ ਕੋਗੇ ਚੰਨ ਸਿੰਘ ਸੀ ਨੰਬਰ 1 ਹੁੰਦਾ ਕਮਾਈ ਚ ਨੰਬਰ 1 2003 ਚ ਇਹ ਨੰਬਰ 4 ਤੇ ਤੇ ਅੱਜ ਨੰਬਰ 19 ਤੇ ਸੁਣ ਲੋ ਕਹਿੰਦੇ ਇੱਕ ਬੰਦੇ ਦੀ ਔਸਤਨ ਕਮਾਈ ਕਿੰਨੀ ਸੀ